ਰੱਖੜ ਪੁੰਨਿਆ ਦੇ ਤਿਉਹਾਰ ਤੇ ਬਾਬਾ ਬਕਾਲਾ ਸਾਹਿਬ ਵਿਖੇ ਹੋ ਰਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਆਮਦ ਤੇ ਸਿਆਸੀ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਹਲਕਾ Fathegarh churian ਤੋਂ ਹਲਕਾ ਇੰਚਾਰਜ ਅਤੇ ਚੇਅਰਮੈਨ ਪਨਸਪ ਪੰਜਾਬ ਸਰਦਾਰ ਬਲਬੀਰ ਸਿੰਘ ਪੰਨੂ ਵੱਡੀ ਗਿਣਤੀ ਵਿੱਚ ਬੱਸਾਂ ਦਾ ਕਾਫਲਾ ਲੈ ਕੇ ਅਲੀਵਾਲ ਤੋਂ ਬਾਬਾ ਬਕਾਲਾ ਸਾਹਿਬ ਵੱਲ ਹੋਏ ਰਵਾਨਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ chairman balbir ਸਿੰਘ ਪੰਨੂ ਨੇ ਜਿੱਥੇ ਪੰਜਾਬੀਆਂ ਨੂੰ ਰੱਖੜ ਪੁੰਨਿਆ ਦੇ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਆਉਣ ਵਾਲੀਆਂ ਪੰਚਾਇਤੀ ਚੋਣਾਂ ਤੇ ਬੋਲਦੇ ਹੋਏ ਸਰਦਾਰ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਪਾਰਟੀ ਵਿੱਚ ਕੰਮ ਕਰਨ ਵਾਲੇ ਹਰ ਹਰ ਵਰਕਰ ਦਾ ਮਾਣ ਸਤਿਕਾਰ ਬਹਾਲ ਰੱਖਿਆ ਜਾਵੇਗਾ ਅਤੇ ਕਿਸੇ ਨੂੰ ਵੀ ਨਿਰਾਸ਼ ਨਹੀਂ ਕੀਤਾ ਜਾਵੇਗਾ। ਮਾਝਾ ਲਾਈਵ ਟੀਵੀ ਲਈ Fathegarh churian ਤੋਂ ਮਨਪ੍ਰੀਤ ਸਿੰਘ ਮਾਨ ਦੀ ਇਹ ਖਾਸ ਰਿਪੋਰਟ।
ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਅੱਜ ਰੱਖੜ ਪੁੰਨਿਆ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ। ਅੱਜ ਧੰਨ ਧੰਨ ਬਾਬਾ ਬਕਾਲਾ ਸਾਹਿਬ ਵਿਖੇ ਜੋ ਹਰ ਸਾਲ ਦੀ ਤਰ੍ਹਾਂ ਸਤਿਕਾਰਯੋਗ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਪਹੁੰਚ ਰਹੇ ਨੇ। ਅੱਜ ਅਸੀਂ ਪੂਰਾ ਹਲਕਾ Fathegarh churian ਦੀ ਤਕਰੀਬਨ ਪੰਜ ਸੌ ਤੋਂ ਪਲੱਸ ਸੰਗਤ ਉਹਨਾਂ ਦੇ ਸਵਾਗਤ ਦੇ ਵਿੱਚ ਪੂਰੇ ਪੰਜਾਬ ਦੀ ਖੁਸ਼ੀ ਨੂੰ ਇੱਕ ਰੱਖੜ ਪੁੰਨਿਆ ਦੇ ਤਿਉਹਾਰ ਨੂੰ ਜੁੜੋ ਬੜੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ ਹੈ। ਅੱਜ ਅਸੀਂ ਪੂਰੇ Fathegarh churian ਦੇ ਵਿੱਚੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਅਸੀਂ ਪਹੁੰਚ ਰਹੇ ਹਾਂ। ਅਸੀਂ ਪ੍ਰਮਾਤਮਾ ਤੇ ਅਰਦਾਸ ਕਰਦੇ, ਪ੍ਰਮਾਤਮਾ ਹਮੇਸ਼ਾ ਸਾਰੇ ਪੰਜਾਬੀਆਂ ਤੇ, ਜਿੱਥੇ ਵੀ ਸਾਡੇ ਪੰਜਾਬੀ ਜਿਹੜੇ ਵੀ ਕਿਸੇ ਵੀ ਕੰਟਰੀ ਦੇ ਵਿੱਚ ਵੱਸਦੇ ਨੇ, ਹਮੇਸ਼ਾ ਉਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ। ਪੰਚਾਇਤੀ ਚੋਣਾਂ ਦੀ ਬਿਲਕੁਲ ਜੀ ਪੂਰੀ ਤਕਰੀਬਨ ਇੱਕ ਸੌ ਨੱਬੇ ਪੰਚਾਇਤਾਂ ਨੇ ਬਿਲਕੁਲ ਤਿਆਰੀ ਹੈ। ਬਿਲਕੁਲ ਬੰਦੇ ਆਪਣੇ ਜਿੰਨੇ ਵੀ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਮੋਹਤਬਰ ਨੇ, ਬਿਲਕੁਲ ਤਿਆਰ ਬਰ ਤਿਆਰ ਬੈਠੇ ਨੇ ਔਰ ਪੰਚਾਇਤਾਂ ਦੇ ਵਿੱਚ ਪਿੰਡਾਂ ਦੇ ਪ੍ਰਬੰਧਕ ਲੱਗੇ ਨੇ। ਵੱਧ ਤੋਂ ਵੱਧ ਮੈਂ ਵਾਅਦਾ ਕੀਤਾ ਸੀ ਐਮਪੀ ਇਲੈਕਸ਼ਨ ਦੇ ਵਿੱਚ ਵੀ ਕਿ ਅਸੀਂ ਸਰਪੰਚੀ ਤੋਂ ਪਹਿਲੋਂ ਪਹਿਲੋਂ ਜੇ ਇੱਕ ਦੋ ਜਿਹੜੇ ਕੰਮ ਨੇ ਪਹਿਲੋਂ ਪਹਿਲੋਂ ਕਰ ਦਾਂਗੇ ਤੇ ਉਹ ਕੰਮਾਂ ਦੀਆਂ ਪ੍ਰਵਾਨਗੀਆਂ ਵੀ ਆ ਗਈਆਂ ਔਰ ਕਰ ਵੀ ਦੇਵਾਂਗੇ। ਹੋਰ ਵੀ ਜੋ ਪਿੰਡਾਂ ਦੇ ਵਿੱਚ ਮੇਰੀ ਭਰਾ ਨੇ, ਇੱਕ ਦੋ ਸ਼ਰਾਰਤੀ ਅਨਸਰ ਮੈਂ ਦੇਖ ਰਿਹਾ ਵੀ ਇੱਕ ਦੋ ਸ਼ਰਾਰਤੀ ਅਨਸਰ ਕੁਝ ਸ਼ਰਾਰਤਾਂ ਕਰਕੇ ਕੁਝ ਸਾਡੇ ਬੰਦਿਆਂ ਨੂੰ ਖਰਾਬ ਕਰਨਾ ਚਾਹੁੰਦੇ ਨੇ। ਮੇਰੀ ਬੇਨਤੀ ਹੈ, ਕਦੀ ਵੀ ਟੱਪ ਕੇ ਅੱਗੇ ਨਹੀਂ ਲੰਘਿਆ ਜਾਂਦਾ ਹੁੰਦਾ। Step by step, step by step system ਚੱਲਦਾ ਹੁੰਦਾ। ਸਿਸਟਮ ਨੂੰ ਸਮਝਣਾ ਪੈਂਦਾ। ਰਾਜਨੀਤੀ ਇੱਕ ਚੈਨ ਚੈਨ ਦੇ ਹਿਸਾਬ ਨਾਲ ਚੱਲਣਾ ਪੈਣਾ ਵਾ। ਇੱਦਾਂ ਨਹੀਂ ਹੁੰਦਾ ਕਦੀ ਵੀ ਕਿ ਜੇ ਕੋਈ ਕਹੇ ਵੀ ਮੈਂ ਟੱਪਾ ਮਾਰ ਕੇ ਅੱਗੇ ਜਾਂ ਪਿੱਛੇ ਕਰਦਾ ਕਿਸੇ ਤੋਂ, ਇੱਦਾਂ ਨਹੀਂ ਹੁੰਦਾ। ਔਰ ਮੇਰੀ ਸੰਗਤ ਨੂੰ ਬੇਨਤੀ ਵੀ ਹੈ, ਜਿਹੜੇ ਜਿਹੜੇ ਭਰਾ ਨੇ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਦੇ ਵਿੱਚ ਜੋ ਜੋ ਯੋਗਦਾਨ ਪਾਇਆ ਸੀ, ਉਹਦੇ ਮਾਨ ਸਤਿਕਾਰ ਨੂੰ ਬਹਾਲ ਰੱਖਿਆ ਜਾਊਗਾ।